ਉਹ ਚਾਹੁੰਦੇ ਨੇ ਕਿ 100 ਸਾਲ ਦੇ ਵਿੱਚ ਵਿੱਚ ਅਸੀਂ ਇੱਥੇ ਹਿਟਲਰੀ ਰਾਜ ਸਥਾਪਿਤ ਕਰੀਏ।
ਗਰਵ ਨਾ ਕੀਜੈ ਨਾਨਕਾ ਮੱਕ ਤੇਰਾ। ਮਾਨ ਕਰ ਲੋ, ਪਰ ਆਪਣੀ ਜਿਹੜੀ ਤਾਕਤ ਹੈ ਉਹਨੂੰ ਸੰਗਠਿਤ ਰੱਖਿਆ ਜੇ।
100 ਸਾਲ ਦਾ ਏਜੰਡਾ ਉਹਨਾਂ ਦਾ। ਚਾਈਨਾ ਵਾਂਗੂ ਆਰਐਸਐਸ ਦਾ ਰਾਜ ਹੋਵੇ, ਜਿਹੜਾ ਬੋਲੇ ਤੇ ਨਾ ਮੈਨੂੰ ਚੌਂਕ ਵਾਂਗੂ ਜਿਵੇਂ ਟੈਂਕ ਚੜਾਤੇ ਸੀ ਵਿਦਿਆਰਥੀਆਂ ਤੇ, ਉਦਾਂ ਕੁਚਲ ਦਿੱਤਾ ਜਾਵੇ, ਮੁੜ ਕੇ ਕੋਈ ਬੋਲੇ ਹੀ ਨਾ।
ਸਭ ਤੋਂ ਵਧੀਆ ਜਿਹੜਾ ਤੁਸੀਂ ਸਾਰੀਆਂ ਵਿਦਿਆਰਥੀ ਜਥੇਬੰਦੀਆਂ ਦਾ ਜਿਹੜਾ ਇੱਕ ਉਪਰਾਲਾ ਰਿਹਾ
ਬੰਦਾ ਸਾਡਾ ਖੜਾ ਏ, ਤੇ ਜਿਹੜੇ ਸਾਡੇ
ਨਾਗਰਾ ਸਾਹਿਬ, ਜੇ ਹੁਣ ਇਹ ਧੱਕਾ ਕਰਦੇ ਨੇ ਫਿਰ ਕੀ ਕਰੋਗੇ?
ਜਿੰਨਾ ਮਰਜ਼ੀ ਕਰ ਲੈਣ, ਕੀ ਕਰਨਗੇ?
ਵਲੰਟੀਅਰ ਗਏ ਹੋਰ ਕੋਈ ਨਹੀਂ ਜਾਏਗਾ।
ਧੱਕਾ, ਡਾਂਗਾ ਮਾਰਨਗੇ, ਗੋਲੀਆਂ ਚਲਾਉਣਗੇ, ਜੇਲ੍ਹਾਂ 'ਚ ਪਾਉਣਗੇ।
ਅਗਰ ਕੋਈ ਵਲੰਟੀਅਰ ਸਾਥੀ ਹੈਗਾ ਜਿਹਨਾਂ ਦੀ ਡਿਊਟੀ ਲਾਈ ਹੋਈ ਹੈ ਅਸੀਂ 100 ਬੰਦਿਆਂ ਦੀ, ਉਹਨਾਂ ਦੇ ਵਿੱਚ ਜਾ ਕੇ ਤੇ ਅਸੀਂ ਪੰਜਾਬ ਯੂਨੀਵਰਸਿਟੀ ਬਚਾਓ ਕੀਤਾ ਜਾ ਰਿਹਾ।
ਸਾਡੀ ਛਾਤੀ ਹੈ ਤੇ ਤੇਰਾ ਜ਼ੋਰ ਹੈ, ਤੂੰ ਲਾ ਲੈ ਤੇ ਸਾਡੀ ਮਾਂ ਨੇ ਤੇ ਸਾਡੇ ਪਿਓ ਨੂੰ ਜੇ ਪਾਲਿਆ ਹੋਊਗਾ ਸਾਨੂੰ ਤੇ ਤੈਨੂੰ ਝੱਲ ਲਾਂਗੇ।
ਉਸ ਤੋਂ ਬਾਅਦ ਉਹ ਪੰਜਾਬ ਯੂਨੀਵਰਸਿਟੀ ਦੇ ਆਪਣੇ ਪ੍ਰੋਫੈਸਰ ਨੇ, ਸਾਡੇ ਪ੍ਰੋਫੈਸਰ ਮਨਜੀਤ ਜੀ, ਲਗਾਤਾਰ ਸਾਡੇ ਹਰ ਧਰਨੇ।
ਸਾਨੂੰ ਸਿਆਸੀ ਜ਼ਰੂਰ ਕਹਿ ਦਿੰਦੇ ਆ, ਪਰ ਇਹ ਯੂਨੀਵਰਸਿਟੀ ਸਾਡੀ ਮਾਂ ਆ।
ਸਾਡੀ ਆਵਾਜ਼
ਲੱਗਦਾ ਨਾ ਵੀ ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਅੱਜ ਸਾਰੇ ਜਿਹੜੇ ਲੋਕ ਨੇ, ਲੀਡਰ ਨੇ, ਉਹਨਾਂ ਨੂੰ ਇਕੱਠੇ ਹੋਣ ਦੀ ਲੋੜ ਹੈ?
ਹਰ ਧੜੇ ਤੋਂ, ਹਰ ਪਾਰਟੀਬਾਜ਼ੀ ਤੋਂ, ਹਰ ਸੋਚ ਤੋਂ, ਹਰ ਤਰੀਕੇ ਦੇ ਨਾਲ ਉਹਦੇ ਤੋਂ ਉੱਤੇ ਉੱਠ ਕੇ ਅੱਜ ਪੰਜਾਬ ਯੂਨੀਵਰਸਿਟੀ ਨੂੰ ਬਚਾਉਣ ਦੀ ਲੋੜ ਹੈ।
ਸੋ ਬਿਲਕੁਲ ਪੰਜਾਬ ਯੂਨੀਵਰਸਿਟੀ ਬਚਾਓ ਮੋਰਚੇ ਦੇ ਵਿੱਚ ਮੌਜੂਦ ਹਾਂ ਤੇ ਕੁਲਜੀਤ ਨਾਗਰਾ ਜੀ ਸਾਡੇ ਨਾਲ ਨੇ।
ਹੋ ਕੇ ਇਹ ਤੁਹਾਡਾ ਇੱਕ ਅਦਰਵਾਈਜ਼ ਵਧੀਆ ਫੈਸਲਾ ਹੈ, ਕਿਉਂਕਿ 2024 ਤੋਂ ਲੈ ਕੇ ਹੁਣ ਤੱਕ ਇਹ ਚਾਰ ਵਾਰ ਜੇਲ੍ਹਾਂ ਵੇਚ ਚੁੱਕੇ ਆ ਤੇ ਸਿੰਡੀਕੇਟ ਨੂੰ ਇਹ ਗੱਲ ਉਹ ਕਨਵੇ ਕਰ ਚੁੱਕੇ ਆ ਕਿ
ਨਾਗਰਾ ਸਾਹਿਬ, ਕਿਵੇਂ ਵੇਖਦੇ ਹੋ ਅੱਜ ਵੱਡੇ ਪੱਧਰ ਤੇ ਤੁਸੀਂ ਵੀ ਆਪਣੇ ਨਾਲ ਹਜੂਮ ਲੈ ਕੇ ਆਏ ਹੋ, ਇਸ ਕੇਂਦਰ ਦੀ ਇਸ ਹਰਕਤ ਨੂੰ ਕਿਸ ਤਰੀਕੇ ਨਾਲ ਵੇਖ ਰਹੇ ਹੋ?
ਮੈਂ ਸਮਝਦਾ ਹਾਂ ਕਿ ਕਿਤੇ ਨਾ ਕਿਤੇ ਕੇਂਦਰ ਦੀ ਆਰਐਸਐਸ ਬੈਕਡ ਬੀਜੇਪੀ ਸਰਕਾਰ ਦੇ ਦਿਮਾਗ ਦੇ ਵਿੱਚ ਅਜੇ ਭੁਲੇਖਾ ਹੈਗਾ ਕਿ ਅਸੀਂ ਲਗਾਤਾਰ ਇਹਨਾਂ ਦੇ ਉੱਤੇ ਜਿਹੜਾ ਉਹਨਾਂ ਦਾ ਏਜੰਡਾ ਆ ਉਹਨੂੰ ਥੋਪਦੇ ਰਵਾਂਗੇ ਤੇ ਸ਼ਾਇਦ ਇਹ ਅੱਕ ਕੇ ਘਰਾਂ 'ਚ ਬੈਠ ਜਾਣਗੇ।
ਅਸੀਂ ਭੇਜਿਆ ਨਹੀਂ, ਉੱਥੋਂ ਹੋ ਕੇ ਆਂਦਾ ਨਹੀਂ। ਅਸੀਂ ਇਹਨਾਂ ਤੇ ਚਰਚਾ ਕਿਉਂ ਨਾ ਕਰੀਏ ਜਾਂ ਕਿਵੇਂ ਨਾ ਕਰੀਏ, ਪਰ ਜਿਹੜਾ ਅੱਜ ਇਸ ਸ਼ਾਂਤਮਈ ਸੰਘਰਸ਼ ਨੂੰ ਜਾਂ ਧਰਨੇ ਨੂੰ ਜਾਂ ਪ੍ਰੋਟੈਸਟ ਨੂੰ ਰੋਕਣ ਦਾ ਜਿਹੜਾ ਉਹਨਾਂ ਨੇ ਇੱਕ ਕਹਿ ਲਓ ਗੈਰ ਸੰਵਿਧਾਨਿਕ ਤਰੀਕਾ ਲੱਭਿਆ, ਜਿਸ ਤਰ੍ਹਾਂ ਦੇ ਨਾਲ ਗੇਟ ਬੰਦ ਕੀਤੇ ਤੇ ਬਾਹਰ ਰੋਕਿਆ ਜਾ ਰਿਹਾ, ਉਹਨੂੰ ਕਿਸੇ ਵੀ ਸੂਰਤ ਵਿੱਚ ਪ੍ਰਵਾਨ ਨਹੀਂ ਕੀਤਾ ਜਾ ਸਕਦਾ।
ਕਿਸਾਨੀ ਮੰਗਾਂ ਤੋਂ ਲੈ ਕੇ ਪੰਜਾਬ ਦੇ ਹੋਰ ਹੱਕਾਂ ਦੇ ਤੋਂ ਲੈ ਕੇ ਪੰਜਾਬ ਯੂਨੀਵਰਸਿਟੀ ਦਾ ਜਿਹੜਾ ਡੈਮੋਕ੍ਰੈਟਿਕ ਸੈਟਅਪ ਸੈਨੇਟ ਦਾ ਭੰਗ ਕਰਨ ਤੋਂ ਲੈ ਕੇ ਔਰ ਉਸ ਤੋਂ ਬਾਅਦ ਸਾਰਾ ਕੁਝ ਵਾਪਸ ਲੈ ਕੇ ਇਹ ਫਿਰ ਵੀ ਵਿੱਚ ਇੱਕ ਲਕੂਨਾ ਰੱਖ ਲੈਂਦੇ ਆ ਕਿ ਜਦੋਂ ਮਰਜ਼ੀ, ਜਦੋਂ ਇਹ ਸ਼ਾਂਤ ਹੋਇਆ ਦੁਬਾਰਾ ਫਿਰ ਚਾਲੂ ਕਰ ਦਾਂਗੇ, ਜਦੋਂ ਸ਼ਾਂਤ ਆਇਆ ਦੁਬਾਰਾ ਫਿਰ ਕਰ ਦਾਂਗੇ।
ਤੁਹਾਡੀ ਜਿਹੜੀ ਇਹ ਤਾਕਤ ਹੈ, ਉਸ ਤਾਕਤ ਨੂੰ ਵੇਖ ਕੇ ਕਿਤੇ ਮਾਣ ਜ਼ਰੂਰ ਮਹਿਸੂਸ ਕਰਿਆ ਜੇ, ਪਰ ਹੰਕਾਰ ਨਹੀਂ ਨਾ ਆਇਆ।
ਇਹ ਜਿਹੜਾ ਇਹਨਾਂ ਦਾ ਤਰੀਕਾ ਹੈ, ਬੇਸਿਕਲੀ ਆਰਐਸਐਸ ਦੀ ਇੱਕ ਬਹੁਤ ਦੂਰਗਾਮੀ ਸੋਚ ਹੈ।
ਗੁਰਬਾਣੀ ਦਾ ਕਥਨ ਹੈ, ਕਮਰ ਕਟਾਰਾ ਬੰਕੜਾ ਬੰਕੇਗਾ ਸਵਾਰ, ਗਰਵ ਨਾ ਕੀਜੈ ਨਾਨਕਾ ਮੱਕ ਤੇਰਾ।
ਉਹ ਚਾਹੁੰਦੇ ਨੇ ਕਿ 100 ਸਾਲ ਦੇ ਵਿੱਚ ਵਿੱਚ ਅਸੀਂ ਇੱਥੇ ਹਿਟਲਰੀ ਰਾਜ ਸਥਾਪਿਤ ਕਰੀਏ।
ਮਾਨ ਕਰ ਲੋ, ਪਰ ਆਪਣੀ ਜਿਹੜੀ ਤਾਕਤ ਹੈ ਉਹਨੂੰ ਸੰਗਠਿਤ ਰੱਖਿਆ ਜੇ।
100 ਸਾਲ ਦਾ ਏਜੰਡਾ ਉਹਨਾਂ ਦਾ। ਚਾਈਨਾ ਵਾਂਗੂ ਆਰਐਸਐਸ ਦਾ ਰਾਜ ਹੋਵੇ, ਜਿਹੜਾ ਬੋਲੇ ਤੇ ਨਾ ਮੈਨੂੰ ਚੌਂਕ ਵਾਂਗੂ ਜਿਵੇਂ ਟੈਂਕ ਚੜਾਤੇ ਸੀ ਵਿਦਿਆਰਥੀਆਂ ਤੇ, ਉਦਾਂ ਕੁਚਲ ਦਿੱਤਾ ਜਾਵੇ, ਮੁੜ ਕੇ ਕੋਈ ਬੋਲੇ ਹੀ ਨਾ।
ਸਭ ਤੋਂ ਵਧੀਆ ਜਿਹੜਾ ਤੁਸੀਂ ਸਾਰੀਆਂ ਵਿਦਿਆਰਥੀ ਜਥੇਬੰਦੀਆਂ ਦਾ ਜਿਹੜਾ ਇੱਕ ਉਪਰਾਲਾ ਰਿਹਾ ਕਿ ਅਸੀਂ ਇਸ ਸੰਘਰਸ਼ ਨੂੰ ਇਕੱਠੇ ਹੋ ਕੇ ਚਲਾਵਾਂਗੇ, ਇੱਕੋ ਮੰਚ ਤੋਂ ਚਲਾਵਾਂਗੇ, ਉਹ ਇਸ ਦੀ ਸਫਲਤਾ ਦਾ ਇੱਕ ਤੁਸੀਂ ਕਹਿ ਸਕਦੇ ਹੋ ਕਿ ਉਹਨੇ ਇਹਦੇ ਵਿੱਚ ਮਹੱਤਵਪੂਰਨ ਰੋਲ ਅਦਾ ਕੀਤਾ।
ਲੋਕਾਂ ਨੂੰ 1% ਲੋਕਾਂ ਦੇ ਕੋਲੇ ਪੈਸਾ ਹੋਵੇ, ਇੱਕ ਧਰਮ ਹੋਵੇ, ਇੱਕ ਬੋਲੀ ਹੋਵੇ, ਇੱਕ ਜਿਹੜੀ ਹੈਗੀ ਹੈ ਲੈਂਗੁਏਜ ਹੋਵੇ ਔਰ ਇੱਕ ਪਾਰਟੀ ਹੋਵੇ, ਪਾਰਟੀ ਰੂਲ ਹੋਵੇ ਤੇ ਵਨ ਟਾਈਮ ਇਲੈਕਸ਼ਨ ਹੋਵੇ।
ਬਸ ਮੈਂ ਇੰਨੇ ਸ਼ਬਦਾਂ ਦੇ ਨਾਲ ਆਪਣੇ ਆਪ ਨੂੰ ਸੰਖੋਚਦਾ ਦੋ ਗੱਲਾਂ ਜ਼ਰੂਰ ਕਰਾਂਗਾ ਕਿ ਜਿਹੜੇ ਪਿਛਲੇ ਇੱਕ ਸਾਲ ਦੇ ਦੌਰਾਨ ਜਿਹੜੀ ਸੈਨੇਟ ਤੋਂ ਸਿੰਡੀਕੇਟ ਬੰਦ ਰਹੀ, ਜਿਹੜੇ
ਇਹ ਇੱਕ ਦਾ ਏਜੰਡਾ ਜਿਹੜਾ ਆ, ਇਹ ਆਰਐਸਐਸ ਦਾ ਏਜੰਡਾ ਆ ਔਰ ਇਸ ਏਜੰਡੇ ਦੇ ਉੱਤੇ ਉਹ ਬਹੁਤ ਲੰਬੇ ਸਮੇਂ ਤੋਂ ਕੰਮ ਕਰਦੇ ਆ ਰਹੇ। ਹਿੰਦੁਸਤਾਨ ਦੇ ਲੋਕਾਂ ਨੂੰ ਸਮਝ ਹੁਣ ਲੱਗਣ ਡਈ ਹੈ, ਜਦੋਂ ਉਹਨਾਂ ਦਾ ਹੁਣ ਰਾਜ ਜਿਹੜਾ 10 ਸਾਲਾਂ ਤੋਂ ਉੱਪਰ ਗਿਆ ਆ।
ਉੱਪਰ ਗਿਆ।
ਸੋ ਇਸ ਕਰਕੇ ਪਰ ਇਹ ਜਿਹੜਾ ਹਿੰਦੁਸਤਾਨ ਦਾ ਗੁਲਦਸਤਾ ਆ, ਇਹਦੇ ਵਿੱਚ ਅਲੱਗ-ਅਲੱਗ ਫੁੱਲ ਨੇ, ਅਲੱਗ-ਅਲੱਗ ਸੋਚਾਂ ਨੇ, ਅਲੱਗ-ਅਲੱਗ ਬੋਲੀਆਂ ਨੇ, ਅਲੱਗ-ਅਲੱਗ ਖੇਤਰਫਲ ਨੇ, ਅਲੱਗ-ਅਲੱਗ ਧਰਮ ਨੇ।
ਫੈਸਲੇ ਉਸ ਸੈਨੇਟ ਦੀ ਗੈਰ ਹਾਜ਼ਰੀ ਕੀਤੇ ਗਏ ਨੇ, ਉਹਨਾਂ ਦੀ ਨਜ਼ਰਸਾਨੀ ਜ਼ਰੂਰ ਕਰਿਆ। ਇਹਨਾਂ ਸ਼ਬਦਾਂ ਦੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਇਹਨਾਂ ਦਾ ਇਹ ਏਜੰਡਾ ਇੱਥੇ ਕਾਮਯਾਬ ਨਹੀਂ ਹੋਣ ਵਾਲਾ।
ਬਹੁਤ ਬਹੁਤ ਧੰਨਵਾਦ ਸਰ।
ਇਹਨਾਂ ਖਾਸ ਤੌਰ ਤੇ ਜਿਹੜਾ ਇਹ ਰੀਜ਼ਨ ਹੈ ਪੰਜਾਬ ਹਰਿਆਣਾ, ਇਹ ਤਾਂ ਗੇਟਵੇ ਆਫ ਇੰਡੀਆ ਸੀਗਾ।
ਦੋਸਤੋ, ਆਪਾਂ ਇੱਕ ਵਾਰੀ ਫੇਰ ਤੋਂ ਚੰਡੀਗੜ੍ਹ ਪੁਲਿਸ ਨੂੰ ਅਪੀਲ ਕਰ ਰਹੇ ਹਾਂ ਕਿ ਸਹਾਰਨਪੁਰ ਦੇ ਵਿੱਚ ਸਾਡੇ 70-80 ਵਿਦਿਆਰਥੀ, 70-80 ਲੋਕ ਜਿਹੜੇ ਇਕੱਠੇ ਹੋਏ ਨੇ ਧਰਨੇ ਦੀ ਸਪੋਰਟ ਦੇ ਵਿੱਚ, ਉਹਨਾਂ ਨੂੰ ਉੱਥੇ ਡਿਟੇਨ ਕਰ ਲਿਆ ਗਿਆ ਔਰ 1 ਨੰਬਰ ਗੇਟ ਤੇ
ਇੱਥੇ ਤਾਂ ਅਬਦਾਲੀ, ਨਾਦਰ ਸ਼ਾਹ, ਔਰੰਗਜ਼ੇਬ ਜਾਂ ਅੰਗਰੇਜ਼ ਕੋਈ ਵੀ ਕਾਮਯਾਬ ਨਹੀਂ ਹੋਇਆ।
Nagra ਸਾਹਿਬ, ਜੇ ਹੁਣ ਇਹ ਧੱਕਾ ਕਰਦੇ ਨੇ ਫਿਰ ਕੀ ਕਰੋਗੇ?
200-250 ਬੰਦਾ ਸਾਡਾ ਖੜਾ ਏ ਤੇ ਜਿਹੜੇ ਸਾਡੇ ਵਲੰਟੀਅਰ ਸਾਥੀ ਆ, ਇਹਨਾਂ ਹੋਰ ਕੋਈ ਨਹੀਂ ਜਾਏਗਾ।
ਜਿੰਨਾ ਮਰਜ਼ੀ ਕਰ ਲੈਣ, ਕੀ ਕਰਨਗੇ? ਧੱਕਾ, ਡਾਂਗਾ ਮਾਰਨਗੇ, ਗੋਲੀਆਂ ਚਲਾਉਣਗੇ, ਜੇਲ੍ਹਾਂ 'ਚ ਪਾਉਣਗੇ, ਜਾਂ ਇਹ ਲੋਕਾਂ ਨੂੰ ਮਤਲਬ ਹੋਰ ਉਹਨਾਂ ਦੇ ਉੱਤੇ ਪਰਚੇ ਦਰਜ ਕਰਨਗੇ, ਕਰ ਲੈਣ।
ਅਗਰ ਕੋਈ ਵਲੰਟੀਅਰ ਸਾਥੀ ਹੈਗਾ, ਜਿਨ੍ਹਾਂ ਦੀ ਡਿਊਟੀ ਲਾਈ ਹੋਈ ਹੈ ਅਸੀਂ 100 ਬੰਦਿਆਂ ਦੀ, ਉਹਨਾਂ ਦੇ ਵਿੱਚ ਜਾ ਕੇ ਉਹ ਚੀਜ਼ਾਂ ਨੂੰ ਜ਼ਰੂਰ ਦੇਖਣ। ਤੇ ਜਿਹੜਾ ਚੰਡੀਗੜ੍ਹ ਪ੍ਰਸ਼ਾਸਨ ਹੈ, ਉਹਨੂੰ ਅਸੀਂ ਅਪੀਲ ਕਰਦੇ ਹਾਂ ਕਿ ਸਾਡਾ ਧਰਨਾ ਪੀਸਫੁਲ ਚੱਲ ਰਿਹਾ, ਸਾਨੂੰ ਖਰਾਬ ਨਾ ਕੀਤਾ ਜਾਵੇ।
ਕਹਿੰਦੇ ਨਾ, ਤੇਰਾ ਸਾਡੀ ਛਾਤੀ ਹੈ ਤੇ ਤੇਰਾ ਜ਼ੋਰ ਹੈ, ਤੂੰ ਲਾ ਲੈ
ਲਗਾਤਾਰ ਸਾਡੇ ਬੰਦਿਆਂ ਨੂੰ ਡਿਟੇਨ ਕੀਤਾ ਜਾ ਰਿਹਾ ਤੇ ਅਸੀਂ ਪੰਜਾਬ ਯੂਨੀਵਰਸਿਟੀ ਬਚਾਓ ਮੋਰਚੇ ਵੱਲੋਂ ਦੀ ਸਖਤ ਨਿੰਦਾ ਕਰਦੇ ਹਾਂ। ਉਸ ਤੋਂ ਬਾਅਦ ਸਾਡੇ ਵਿਚਕਾਰ ਜਿਹੜੇ ਨੈਕਸਟ ਬੁਲਾਰੇ ਨੇ, ਉਹ ਪੰਜਾਬ ਯੂਨੀਵਰਸਿਟੀ ਦੇ ਆਪਣੇ ਪ੍ਰੋਫੈਸਰ ਨੇ, ਸਾਡੇ ਪ੍ਰੋਫੈਸਰ ਮਨਜੀਤ ਜੀ।
ਤੇ ਸਾਡੀ ਮਾਂ ਨੇ ਤੇ ਸਾਡੇ ਪਿਓ ਨੂੰ ਜੇ ਪਾਲਿਆ ਹੋਊਗਾ ਸਾਨੂੰ ਤੇ ਤੈਨੂੰ ਝੱਲ ਲਾਂਗੇ।
ਇਹ ਲਗਾਤਾਰ ਸਾਡੇ ਹਰ ਧਰਨੇ ਦੇ ਵਿੱਚ, ਸਾਡੀ ਹਰ ਗਤੀਵਿਧੀ ਦੇ ਵਿੱਚ ਸਾਡਾ ਸਮਰਥਨ ਕਰਦੇ ਨੇ।
ਤੁਸੀਂ ਇਸ ਯੂਨੀਵਰਸਿਟੀ ਤੋਂ ਪੜ੍ਹਾਈ ਪੂਰੀ ਕੀਤੀ ਹੈ, ਰਗ ਰਗ ਤੋਂ ਵਾਕਿਫ ਹੋ।
ਤੇ ਉਸ ਤੋਂ ਬਾਅਦ ਮੈਂ ਜਸ਼ਨ ਜਵੰਦਾ ਜੀ ਨੂੰ, ਜਸ਼ਨ ਜਵੰਦਾ ਜੀ ਸਾਡੇ ਸੋਪੂ ਦੇ ਸਟੇਟ ਪ੍ਰੈਜ਼ੀਡੈਂਟ ਨੇ, ਇਹ ਤਿਆਰ ਰਹਿਣ।
ਕੀ ਲੱਗਦਾ ਕੇਂਦਰ ਦੇ ਦਿਮਾਗ ਦੇ ਵਿੱਚ ਕੀ ਚੱਲ ਰਿਹਾ? 21 ਦੇ ਵਿੱਚ ਚੱਲਿਆ, ਫਿਰ 22 ਦੇ ਵਿੱਚ ਫੇਰ ਇਹ ਪੰਗਾ ਚੱਲਿਆ ਤੇ ਅੱਜ ਫੇਰ ਚੱਲ ਪਿਆ।
ਉਸ ਤੋਂ ਬਾਅਦ ਮਨਕੀਰਤ, ਉਹਨਾਂ ਨੂੰ ਮਤਲਬ ਇਹ ਸਭ ਤੇ ਉਹਨਾਂ ਨੂੰ ਕਹਿ ਰਿਹਾ ਕਿ ਇਹ ਤਿਆਰ ਰਹਿਣ।
ਤੇ ਜੇਕਰ ਗੱਲ ਕੀਤੀ ਜਾਵੇ ਸਾਜ਼ਿਸ਼ ਕੀ ਚੱਲ ਰਹੀ ਹੈ, ਤੁਸੀਂ ਵੀ ਆਰਐਸਐਸ ਦੀ ਗੱਲ ਕੀਤੀ, ਜੀਐਨਡੀਯੂ ਦਾ ਵਾਈਸ ਚਾਂਸਲਰ ਜਾ ਕੇ ਉੱਥੇ ਹਾਜ਼ਰੀ ਭਰਦਾ ਹੈ ਆਰਐਸਐਸ ਦੀ ਸਭਾ ਦੇ ਵਿੱਚ।
ਬਿਲਕੁਲ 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 ਬਿਲਕੁਲ। ਦੇਖੋ, ਬੜੀ ਮਾੜੀ ਗੱਲ ਹੈ।
ऐ खाक नशीनो उठ बैठो, वो वक्त करीब आ पहुंचा है जब तख्त गिराए जाएंगे, जब ताज उठाए जाएंगे।
ਆਰਐਸਐਸ ਇਹਨੂੰ ਇੱਕ ਛੋਟਾ ਨਾਗਪੁਰ ਬਣਾਉਣਾ ਚਾਹੁੰਦੀ ਹੈ। ਪੰਜਾਬ ਯੂਨੀਵਰਸਿਟੀ ਨੂੰ ਇੱਕ ਖਿੱਤਾ ਬੜਾ ਉਹਨਾਂ ਲਈ ਵਧੀਆ ਆ, ਜਿੱਥੋਂ ਉਹ ਜੰਮੂ ਕਸ਼ਮੀਰ, ਤਿੱਬਤ, ਲੇਹ ਲਦਾਖ, ਹਿਮਾਚਲ, ਪੰਜਾਬ, ਰਾਜਸਥਾਨ, ਹਰਿਆਣਾ, ਉੱਤਰਾਖੰਡ, ਚੰਡੀਗੜ੍ਹ, ਇਹਦੇ ਨਾਲ ਹੋਰ ਥਾਵਾਂ ਨੂੰ ਇਹ ਜਿਹੜੇ ਨੇ ਇੱਥੋਂ ਉਹ ਕੇਟਰ ਕਰ ਸਕਦੇ ਨੇ।
ਦੋਸਤੋ, ਤੁਸੀਂ ਅੱਜ ਜੋ ਸਵੇਰੇ ਗੇਟ ਤੇ ਦੇਖਿਆ, ਮੈਂ ਵੀ ਗੇਟ ਨੰਬਰ 1 ਤੇ ਸੀ। ਮੈਨੂੰ ਬਿਲਕੁਲ ਉਹ ਸੀਨ ਯਾਦ ਆਇਆ ਜਦੋਂ ਪੰਜਾਬ ਦੇ ਕਿਸਾਨ ਦਿੱਲੀ ਵੱਲ ਆਪਣਾ ਰੋਸ ਰਜਿਸਟਰ ਕਰਨ ਲਈ ਜਾ ਰਹੇ ਸੀ ਤੇ ਸ਼ੰਭੂ ਬਾਰਡਰ ਦੇ ਉੱਤੇ ਇਹ ਵੱਡੀਆਂ ਵੱਡੀਆਂ ਕਰੇਨਾਂ, ਟਰੱਕ, ਟਿੱਪਰ ਲਾ ਕੇ ਰਸਤਾ ਬੰਦ ਕਰਤਾ ਗਿਆ ਸੀ ਔਰ ਉਹਨਾਂ ਦੇ ਉੱਤੇ ਉਸ ਦਿਨ ਸਾਡੀਆਂ ਅੱਖਾਂ ਸਾਹਮਣੇ ਕਿਵੇਂ ਟੀਅਰ ਗੈਸ ਚੱਲੇ, ਸਾਰਾ ਕੁਝ ਚੱਲਿਆ, ਪਰ ਉਹ ਆਖਰ ਤੇ ਰੋਕ ਨਹੀਂ ਸਕੇ।
ਨਾਗਪੁਰ ਉਹ ਸਾਊਥ 'ਚ ਹੈ, ਇਹ ਛੋਟਾ ਨਾਗਪੁਰ ਬਣਾਉਣਾ ਚਾਹੁੰਦੇ ਨੇ। ਇਹਦਾ ਜਿਹੜਾ ਕੈਂਪਸ ਆ, ਜਿਹੜਾ ਇਹਦਾ ਇਨਫਰਾਸਟ੍ਰਕਚਰ ਆ, ਜਿਹੜਾ ਇੱਥੋਂ ਦਾ ਉਹਨਾਂ ਦਾ ਜਿਹੜਾ ਜਿੰਨਾ ਵੀ ਉੱਥੇ ਇੱਥੇ ਨਾ ਸਪੋਰਟ ਬੇਸ ਮਿਲਦਾ ਆ, ਔਰ ਚੰਡੀਗੜ੍ਹ ਇੱਕ ਕੇਂਦਰ ਸ਼ਾਸਿਤ ਪ੍ਰਦੇਸ਼ ਬਣਾ ਕੇ ਚੰਡੀਗੜ੍ਹ ਨੂੰ ਜਿਹੜਾ ਕੇਂਦਰ ਦੇ ਅੰਦਰ ਰਹੂਗਾ, ਇੱਥੇ ਜਿਹੜੀ ਮਰਜ਼ੀ। ਅੱਜ ਦੇਖਿਆ ਨਹੀਂਗਾ, ਪੰਜਾਬ ਦੀ ਪੁਲਿਸ ਨੂੰ ਵੀ ਪ੍ਰੈਸ਼ਰ ਦੇ ਕੇ ਲਾਇਆ ਹੋਇਆ ਹੈ ਤੇ ਚੰਡੀਗੜ੍ਹ ਦੀ ਸਾਰੀ ਪੁਲਿਸ ਯੂਨੀਵਰਸਿਟੀ ਦੇ ਚਾਰੇ ਪਾਸੇ ਇਹ ਕੰਧਾਂ ਦੇ ਨਾਲ ਨਾਲ ਵੀ ਬੰਦੇ ਖੜੇ ਕੀਤੇ ਨੇ।
ਪੁੱਛ ਰਹੇ ਸੀ ਬੱਚੇ ਕਿ ਯਾਰ ਸਾਨੂੰ ਅੰਦਰ ਨਹੀਂ ਜਾਣ ਦਿੱਤਾ ਜਾ ਰਿਹਾ, ਤੇ ਅਸੀਂ ਕਹਿ ਰਹੇ ਸੀ ਕੋਈ ਨਹੀਂ, ਆ ਲੈਣ ਦੋ, ਧੱਕਾ ਪੈਣਾ, ਇੱਥੇ ਕੁਝ ਨਹੀਂ ਲੱਗਣਾ।
ਮੈਨੂੰ ਜੰਗਲ ਦੇ ਵਿੱਚੋਂ ਜਿਹੜਾ ਯੂਐਲਐਸ ਡਿਪਾਰਟਮੈਂਟ ਹੈ, ਸਾਡਾ ਪੁਰਾਣਾ ਇੱਕ ਚੋਰ ਰਸਤਾ ਹੁੰਦਾ ਸੀ, ਜਿੱਥੋਂ ਅਸੀਂ ਜਦੋਂ ਸਾਡੇ ਤੇ ਰੇਡਾਂ ਪੈਂਦੀਆਂ ਸੀ 4 ਨੰਬਰ ਹੋਸਟਲ,
ਪਰ ਅਜੇ ਬਹੁਤੇ ਨਹੀਂ ਵੀ ਆਏ ਸੀ, ਅਸੀਂ ਵੀ ਉੱਥੇ ਖੜੇ
ਤੁਸੀਂ ਉੱਧਰੋਂ ਆਏ ਹੋ।
ਉੱਥੋਂ ਉਧਰ ਨੂੰ ਭੱਜਦੇ ਹੁੰਦੇ ਸੀ, ਤੇ ਉਹੀ ਰਸਤੇ ਨੇ ਅੱਜ ਫੇਰ ਨਾਗਰੇ ਨੂੰ ਤਕਰੀਬਨ 30-35 ਸਾਲ ਬਾਅਦ ਫੇਰ ਅੱਜ ਫੇਰ ਉਹ ਰਸਤਾ ਜਿਹੜਾ ਸੀਗਾ ਉਹਨੇ ਮੈਨੂੰ ਰਾਹ ਦਿੱਤਾ ਯੂਨੀਵਰਸਿਟੀ ਚ ਆਉਣ ਦਾ।
ਕਿ ਘੱਟੋ ਘੱਟ ਬੱਚਿਆਂ ਨੂੰ ਤੇ ਜਾਣ ਦਿਓ ਜਿੰਨਾ ਮੋਹਾਲੀ ਲਾ ਗਿਆ। ਇਹ ਕਿਸੇ ਦੇ ਪ੍ਰਾਈਵੇਟ ਅਦਾਰਾ ਨਹੀਂ, ਇਹ ਪੁਲਿਸ ਦਾ ਥਾਣਾ ਨਹੀਂ, ਇਹ ਕੋਈ ਜੇਲ੍ਹ ਨਹੀਂ ਕਿ ਜਿੱਥੇ ਤੁਹਾਨੂੰ ਕੋਈ ਅੰਦਰ ਕਿਸੇ ਹੁਕਮ ਦੇ ਨਾਲ ਆਉਣਾ ਪਊਗਾ।
ਸੋ ਉਹਦੇ ਵਿੱਚੋਂ ਦੀ ਕੰਧ ਟੱਪ ਕੇ, ਕੰਡਿਆਲੀ ਤਾਰਾਂ ਨੂੰ ਟੱਪ ਕੇ ਅੱਜ ਇੱਥੇ ਪਹੁੰਚੇ ਆ, ਕਿਉਂਕਿ ਪਹੁੰਚਣਾ ਸੀ।
ਅਸੀਂ ਫੀਸਾਂ ਦਿੰਦੇ ਆ ਔਰ ਇਹ ਸਾਡੀ ਯੂਨੀਵਰਸਿਟੀ ਆ, ਇਹ ਸਾਡਾ Institution ਆ, ਸਾਡੇ ਬਗੈਰ ਬਾਕੀ ਕਾਹਦੀਆਂ ਕਹਿੰਦੇਗਾ?
ਇੱਕ ਅੰਗਰੇਜ਼ੀ ਤੇ ਕਿਹਾ ਜਾਂਦਾ, "There is a will, there is a way." ਸੋ ਇਹ ਨੀਗਾ ਕੋਈ ਕਹਿ ਸਕਦਾ, ਕਿਉਂਕਿ ਸਾਨੂੰ ਸਿਆਸੀ ਜ਼ਰੂਰ ਕਹਿ ਦਿੰਦੇ ਆ, ਪਰ ਇਹ ਯੂਨੀਵਰਸਿਟੀ ਸਾਡੀ ਮਾਂ ਆ।
ਇਹ ਵਾਸਤਾ ਕਾਹਦੀ ਆ ਕਿ ਤੁਸੀਂ ਸਾਡੀ ਵੀ ਆਵਾਜ਼ ਰੋਕਣਾ ਚਾਹੁੰਦੇ ਆ।
ਲੱਗਦਾ ਨਾ ਵੀ ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਅੱਜ ਸਾਰੇ ਜਿਹੜੇ ਲੋਕ ਨੇ, ਲੀਡਰ ਨੇ, ਉਹਨਾਂ ਨੂੰ ਇਕੱਠੇ ਹੋਣ
ਇਸ ਲਈ ਹੋਇਆ ਇੰਜ ਕਿ ਜੋ ਸਾਡੀ
ਹਰ
ਦੀ ਲੋੜ ਹੈ।
ਰਵਾਇਤ ਆ, ਏਕਾ ਸ਼ਾਂਤਮਈ, ਸਤਿਗੁਰੂ ਵਾਹਿਗੁਰੂ ਸਤਨਾਮ ਉਹਦੇ ਬਚਨਾਂ ਦੇ ਨਾਲ ਜੋ ਤਾਕਤ ਤੁਸੀਂ ਇਕੱਠੀ ਕੀਤੀ, ਤੁਸੀਂ ਅੱਜ ਇੱਥੇ ਧਰਨੇ ਤੇ ਆਏ।
ਹਰ ਧੜੇ ਤੋਂ, ਹਰ ਪਾਰਟੀਬਾਜ਼ੀ ਤੋਂ, ਹਰ ਸੋਚ ਤੋਂ, ਹਰ ਤਰੀਕੇ ਦੇ ਨਾਲ ਉਹਦੇ ਤੋਂ ਉੱਤੇ ਉੱਠ ਕੇ ਅੱਜ ਪੰਜਾਬ ਯੂਨੀਵਰਸਿਟੀ ਨੂੰ ਬਚਾਉਣ ਦੀ ਲੋੜ ਹੈ, ਕਿਉਂਕਿ ਇੱਥੋਂ ਸਾਡੀ ਪਨੀਰੀ ਨਿਕਲਣੀ ਹੈ, ਜਿਨੇ ਸਾਡੇ ਵੱਖ-ਵੱਖ ਥਾਵਾਂ ਤੇ ਜਾ ਕੇ ਸਾਡੇ ਧਰਮ ਨੂੰ, ਸਾਡੀ ਜ਼ੁਬਾਨ ਨੂੰ, ਸਾਡੀ ਬੋਲੀ ਨੂੰ, ਸਾਡੇ ਪੰਜਾਬ ਨੂੰ, ਸਾਡੇ ਦੇਸ਼ ਨੂੰ ਦੁਨੀਆ ਦੇ ਵਿੱਚ ਜਾ ਕੇ ਜਿਹਨੇ ਆਪਣਾ ਜਿਹੜਾ ਹੈਗਾ ਆ ਉਹ ਇੱਥੋਂ ਪੜ੍ਹ ਕੇ ਤੇ ਆਪਣਾ ਜਿਹੜਾ ਹੈਗਾ ਆ ਉਹ ਜਾ ਕੇ ਆਪਣਾ ਇੱਕ ਜਿਹੜਾ ਜਸ਼ ਖਿਲਾਰਨਾ ਆ, ਪੰਜਾਬੀ ਹੋਣ ਦਾ ਮਾਣ ਪ੍ਰਾਪਤ ਕਰਨਾ ਆ।
ਪਰ ਸਾਨੂੰ ਖਬਰਾਂ ਮਿਲ ਰਹੀਆਂ ਕਿ ਚੰਡੀਗੜ੍ਹ ਨੂੰ ਚਾਰੇ ਪਾਸੇ ਤੋਂ ਸੀਲ ਕਰਤਾ ਗਿਆ, ਨਵਾਂ ਗਰਾਂ ਵਾਲੀ ਸੜਕ ਸੀਲ ਕੀਤੀ ਆ, ਮੁੱਲਾਂਪੁਰ ਵਾਲੀ ਸੀਲ ਕੀਤੀ ਆ, ਖਰੜ ਤੱਕ ਜਾਮ ਲੱਗ ਗਿਆ ਟ੍ਰੈਫਿਕ ਦਾ, ਜੀਰਕਪੁਰ ਸਾਰੇ ਪਾਸੇ ਉਹਨਾਂ ਨੂੰ ਸੀਲ ਕੀਤਾ ਗਿਆ। ਹੱਦ ਹੋ ਗਈ ਆ। ਕੋਈ ਇੱਥੇ ਬਾਹਰੀ ਵਿਦੇਸ਼ੀ ਸ਼ਕਤੀਆਂ ਆ ਗਈਆਂ, ਕੋਈ ਇੱਥੇ ਟਰੰਪ ਆ ਗਿਆ ਕਿ ਤੁਹਾਨੂੰ ਇੰਨਾ ਖਤਰਾ ਪੈਦਾ ਹੋ ਰਿਹਾ।
ਸੋ ਇਸ ਕਰਕੇ ਇਹਨੂੰ ਬਚਾਉਣਾ ਬਹੁਤ ਜ਼ਰੂਰੀ ਹੈ। ਸੋ ਮੈਂ ਤਾਂ ਇੱਥੇ ਇੱਕੋ ਹੀ ਗੱਲ ਇਹਨਾਂ ਨੂੰ ਕਹਿਣਾ ਚਾਹੁੰਦਾ, ਕਿਸਾਨੀ ਬਿੱਲਾਂ ਵੇਲੇ ਵੀ ਇਹਨਾਂ ਨੇ ਬੜਾ ਕਿਹਾ, ਇੰਨੇ ਵਾਪਸ ਲੈ ਲਏ, ਓਨੇ ਲੈ ਲਏ, ਐਦਾਂ ਕਰ ਲਿਆ, ਨਾਲੇ 100 ਗੰਢੇ ਖਾਓਗੇ, ਨਾਲੇ 100 ਛਿੱਤਰ ਖਾਓਗੇ।
ਤੁਸੀਂ ਨੌਜਵਾਨ ਆ, ਘੱਟ ਮੈਂ ਵੀ ਨਹੀਂ ਹੈਗਾ, ਇੱਥੇ ਹੀ ਪੜ੍ਹੇ ਆ, ਸਾਡੇ 'ਚ ਵੀ ਉਹ ਜਜ਼ਬਾਤ ਹੈਗੇ ਆ ਜਿਹੜੇ ਤੁਹਾਡੇ 'ਚ ਆ, ਪਰ ਇਹੋ ਜਿਹੇ ਵੱਡੇ ਕੰਮ ਜਿਹੜੇ ਆ ਉਹ ਇਕੱਲੇ ਜਜ਼ਬਾਤਾਂ ਦੇ ਨਾਲ ਨਹੀਂ, ਆਪਣੀ ਜੋ ਤੁਹਾਡੀ ਲੀਡਰਸ਼ਿਪ ਆ, ਜੋ ਤੁਹਾਡੀ ਕੋਆਰਡੀਨੇਸ਼ਨ ਕਮੇਟੀ ਆ, ਉਹ ਕੀ ਫੈਸਲੇ ਕਰਦੀ ਆ, ਉਹਦੇ ਮੁਤਾਬਕ ਫੈਸਲੇ ਵੱਡੇ ਜਿਹੜੇ ਯੋਧਿਆਂ ਲੜੇ ਜਾਂਦੇ ਆ।
ਤੇ ਤੁਸੀਂ ਪਹਿਲਾਂ ਹੀ ਇਹ ਜਿਹੜੀ ਚੀਜ਼ ਹੈਗੀ ਆ ਉਹਨੂੰ ਕਰ ਲਓ। ਇਹ ਕਹਿੰਦੇ ਜੀ ਚਾਂਸਲਰ ਦਾ ਮੈਂ ਬਿਆਨ ਸੁਣ ਰਿਹਾ ਸੀ ਜੀ, ਅਸੀਂ ਲਿਖ ਕੇ ਉੱਤੇ ਭੇਜਤਾ ਹੈ। ਯੂਨੀਵਰਸਿਟੀ ਦੇ ਕੈਲੰਡਰ ਦੇ ਵਿੱਚ, ਯੂਨੀਵਰਸਿਟੀ ਦੇ ਰੂਲਾਂ ਦੇ ਵਿੱਚ, ਯੂਨੀਵਰਸਿਟੀ ਦੇ ਕਿਸੇ ਕਾਨੂੰਨ ਦੇ ਵਿੱਚ ਇਹ ਹੈ ਹੀ ਨਹੀਂਗਾ ਕਿ ਚਾਂਸਲਰ ਤੋਂ ਪਰਮਿਸ਼ਨ ਲੈਣੀ ਹੈ। ਇਹ ਤਾਂ ਸ਼ਡਿਊਲ ਇਹਨਾਂ ਨੇ ਅਨਾਉਂਸ ਕਰਨਾ, ਕਰ ਦੇਣ।
ਕੋਈ ਲੰਮੀ ਗੱਲ ਨਹੀਂ ਹੈ।
ਤੇ ਹੁਣ ਵੋਟਾਂ ਇੰਨੀ ਦੇਰ ਵੋਟਾਂ ਬਣਾਈਆਂ ਜਾਣਗੀਆਂ।
ਮੰਗ ਕੀ ਹੈ? ਛੋਟੀ ਜਿਹੀ ਗੱਲ ਹੈ ਕਿ ਤਰੀਕ ਨੂੰ ਤੈਅ ਕਰੋ।
ਮੈਂ ਗ੍ਰੈਜੂਏਟ ਕਨਸਟੀਚੁਐਂਸੀ ਤੋਂ ਸੈਨੇਟ ਦਾ ਮੈਂਬਰ ਰਿਹਾ, ਐਮਐਲਏ ਦੇ ਤੌਰ ਤੇ ਮੈਂਬਰ ਰਿਹਾ।
ਸੁਰ ਰਲ ਕੇ ਇਹਨਾਂ ਨੇ ਕਿ ਇੱਕ ਤਰੀਕ ਨਹੀਂ ਦੇਖਣਾ ਚਾਹੁੰਦੇ, ਇਹਦਾ ਮਤਲਬ ਬੇਈਮਾਨੀ ਹੈ।
ਇਹਨਾਂ ਨੇ ਸ਼ਡਿਊਲ ਜਾਰੀ ਕਰਨਾ ਵੀ ਇੰਨੇ ਇਸ ਮਹੀਨੇ ਤੋਂ ਇਸ ਮਹੀਨੇ ਤੱਕ ਵੋਟਾਂ ਬਣਨਗੀਆਂ, ਇਸ ਮਹੀਨੇ ਤੋਂ ਇਸ ਮਹੀਨੇ ਤੱਕ ਸਕਰੂਟਨੀ ਹੋਊਗੀ, ਐਦਾਂ ਐਦਾਂ ਉਹਦੀਆਂ ਚੋਣਾਂ ਹੋ ਜਾਣਗੀਆਂ।
ਦਿਲ ਵਿੱਚ ਖੋ ਦਿਆ। ਅੱਜ ਨੋਟੀਫਿਕੇਸ਼ਨ ਆਉਂਦੀ ਆ, ਸ਼ਾਮ ਨੂੰ ਵਾਪਸ ਚਲੇ ਜਾਂਦੀ ਆ, ਫੇਰ ਆਉਂਦੀ ਆ, ਫੇਰ ਵਾਪਸ ਚਲੇ ਜਾਂਦੀ ਆ, ਤੇ ਹੁਣ ਤਰੀਕ ਤੈਅ ਨਹੀਂ ਕਰ ਰਹੇ।
ਗੱਲ ਕੀ ਹੈ? ਐਡੀ ਕਿਹੜੀ ਗੱਲ ਹੈ ਇਹਦੇ 'ਚ? ਕੋਈ ਪਾਠ ਪੜਾਉਣਾ ਹੈ? ਐਡੀ ਪੜ੍ਹੀ ਲਿਖੀ ਵਾਈਸ ਚਾਂਸਲਰ ਜਿਹਨੂੰ ਐਡੀਆਂ ਡਿਗਰੀਆਂ ਲਈਆਂ ਹੋਈਆਂ, ਉਹਨੂੰ ਇਹ ਨਹੀਂ ਸਮਝ ਲੱਗਦੀ ਵੀ ਰੂਲ ਕੀ ਨੇ।
ਇਸ ਲਈ ਸਾਡੀ ਯੂਨੀਵਰਸਿਟੀ ਦੀ ਪੜ੍ਹਾਈ ਬੱਚਿਆਂ ਦੀ ਖਰਾਬ ਨਾ ਕਰੋ।
ਇਸ ਯੂਨੀਵਰਸਿਟੀ ਦੇ ਜਿੰਨੇ ਵੀ ਇਹ ਆਰਐਸਐਸ ਦੇ ਜਿਹੜੇ ਅਪਾਇੰਟ ਕੀਤੇ ਹੋਏ, ਚਾਹੇ ਡੀਐਸਡਬਲਿਊ ਹੈ, ਚਾਹੇ ਡੀਯੂਆਈ ਹੈ, ਚਾਹੇ ਵਾਈਸ ਚਾਂਸਲਰ, ਚਾਹੇ ਰਜਿਸਟਰਾਰ ਹੈ, ਚਾਹੇ ਲੀਗਲ ਫਰੇਮਵਰਕ ਦੇ ਵਿੱਚ ਜਿਹੜੇ ਵਕੀਲ ਨੇ ਯੂਨੀਵਰਸਿਟੀ ਦੇ, ਅੱਜ ਉਹ ਸਾਰੇ ਆਰਐਸਐਸ ਦੀ ਬੋਲੀ ਬੋਲ ਰਹੇ ਨੇ।
ਤੁਸੀਂ ਮਾਰਕੀਟ ਤੱਕ ਬੰਦ ਕਰਕੇ ਰੱਖਤਾ, ਇੱਥੇ ਤੁਸੀਂ ਦਫਾ 44 ਲਾਈ ਹੋਈ ਲੱਗ ਰਿਹਾ, ਜਿਸ ਤਰ੍ਹਾਂ ਯੂਨੀਵਰਸਿਟੀ ਦੇ ਅੰਦਰ ਸਵੇਰੇ ਸਵੇਰੇ ਮੈਂ ਆਇਆ, ਜਿਵੇਂ ਕੋਈ ਵੱਡਾ ਭੂਤ ਫਿਰ ਗਿਆ ਹੋਵੇ। ਬੜਾ ਦੁੱਖ ਹੁੰਦਾ। ਇਹ ਸ਼ਮਸ਼ਾਨ ਘਾਟ ਨਹੀਂ ਹੈ, ਇਹ ਇੱਥੇ ਜੀਂਦੇ ਜਾਗਦੇ ਲੋਕਾਂ ਦੀ, ਨੌਜਵਾਨਾਂ ਦੀ ਇੱਥੇ ਜਿੱਥੇ ਸੋਚ ਨੂੰ ਨਵਾਂ ਰੂਪ ਦਿੱਤਾ ਜਾਂਦਾ, ਉਸ ਲਈ ਇੱਕ ਸੰਸਥਾਨ ਹੈਗਾ।
ਔਰ ਇਸੇ ਤਰੀਕੇ ਦੇ ਨਾਲ ਆਰਐਸਐਸ ਨੇ ਜੁਡੀਸ਼ਰੀ ਦੇ ਵਿੱਚ ਵੀ ਆਪਣਾ ਜਿਹੜਾ ਹੈਗਾ ਆ ਉਹ ਜਿਹੜੀ ਆਪਣਾ ਐਂਟਰੀ ਕੀਤੀ ਹੈ, ਉੱਥੋਂ ਜਾ ਕੇ ਉਹੋ ਜਿਹੇ ਫੈਸਲੇ ਵੀ ਕਰਾਉਂਦੇ ਆ। ਪਰ ਲੋਕਾਂ ਦੇ ਹੱਕਾਂ ਦੇ ਅੱਗੇ ਔਰ ਲੋਕਾਂ ਦੇ ਸੰਘਰਸ਼ ਦੇ ਅੱਗੇ ਫਿਰ ਕੁਝ ਨਹੀਂ ਖੜਦਾ ਹੈਗਾ।
ਇਸ ਲਈ ਤੁਸੀਂ ਜੋ ਅੱਜ ਕਰ ਰਹੇ ਆ ਬੜੇ ਸ਼ਾਂਤਮਈ ਢੰਗ ਦੇ ਨਾਲ, ਤੁਸੀਂ ਇਸ ਗੱਲ ਦੇ ਵਧਾਈ ਦੇ ਪਾਤਰ ਆ।
ਬਹੁਤ ਬਹੁਤ ਸ਼ੁਕਰੀਆ।